ਤੇ ਜਦੋਂ ਉਸ ਤੋਂ ਬਾਅਦ ਮੈਂ ਪਰਾਲੀ ਵੀ ਕੁਤਰੀ ਥੱਬਾ, ਤੇ ਮਗਰੋਂ ਅਸੀਂ ਨੈ ਹਰੇ ਕੁਤਰੇ, ਤੇ ਇਹ ਵਿੱਚ ਜਮਾ ਹੀ ਨਹੀਂ ਆਈ ਦਾਤੀ, ਜਮਾ ਆਵੇ ਲੋ ਉਵੇਂ ਵਿੱਚ ਪਈ ਆ। ਪਰਮੇਸ਼ਵਰ ਨੇ ਵੱਡਾ ਚਮਤਕਾਰ ਕੀਤਾ ਵੀ ਭੋਰਾ ਵੀ ਕਿਸੇ ਪਾਸੇ ਲੋਹਾ ਨਹੀਂ ਇਹਦੇ ਵਿੱਚੋਂ ਭੁਰਿਆ, ਜਿਵੇਂ ਵੀ ਹੈਗੀ ਦਾਤੀ ਉਵੇਂ ਸਾਬਤੀ। ਤੜਕੇ ਨੂੰ ਜਦੋਂ ਅਸੀਂ ਟੋਕੇ ਖੋਲ੍ਹੇ, ਮੇਰੇ ਮੁੰਡੇ ਨੇ ਮੇਰੇ ਕੱਢ ਕੇ ਦਾਤੀ ਹੱਥ 'ਤੇ ਧਰਤੀ, ਕਹਿੰਦਾ ਮੰਮੀ ਆਹ ਦਾਤੀ ਤਾਂ ਸੰਡੀਕੇਟ ਦੇ ਵਿੱਚ ਹੀ ਪਈ ਹੈ।
ਹਾਲੇਲੂਇਆ।
ਹਾਲੇਲੂਇਆ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ, ਮੇਰੇ ਰੱਬ ਦੇ ਦਾਸ ਦਾਸੀ ਨੂੰ ਵੀ ਜੈ ਮਸੀਹ ਦੀ। ਮੇਰੀ ਗਵਾਹੀ ਹੈ, ਮੇਰੇ ਪਰਮੇਸ਼ਵਰ ਨੇ ਸਾਡੇ ਤੇ ਮੇਰੇ ਜ਼ਿੰਦਗੀ 'ਚ ਬਹੁਤ ਵੱਡਾ ਚਮਤਕਾਰ ਕੀਤਾ। ਇੱਕ ਦਿਨ ਆਹ ਐਤਵਾਰ ਛੱਡ ਕੇ ਉਦੋਂ ਪਿਛਲੇ ਐਤਵਾਰ ਅਸੀਂ ਪੱਚੀ ਦਸੰਬਰ ਮਨਾਇਆ ਸੀਗਾ, ਅਤੇ ਉਦੋਂ ਪਿਛਲੇ ਐਤਵਾਰ ਦੀ ਗੱਲ ਆ, ਅਤੇ ਉਹਦੇ ਮੈਂ ਨਾ ਹੱਥ ਨੇ ਪੱਠੇ ਵੱਢ ਕੇ ਲੈ ਕੇ ਆਈ, ਅਤੇ ਪੱਠੇ ਵੱਢ ਕੇ ਲਿਆ ਕੇ ਅਤੇ ਮੈਂ ਆਉਂਦੀ ਇਹਦੇ ਪਾਪਾ ਆ ਗਿਆ ਘਰੇ। ਉਦੋਂ ਮੈਂ ਉਹਨੂੰ ਕਿਹਾ ਮੈਂ ਮੇਰੇ ਨਾਲ ਕਤਰਾ ਹੀ ਦੇ, ਅਤੇ ਮੈਂ ਦਾਤੀ ਕੱਢਣੀ ਵਿੱਚੋਂ ਭੁੱਲ ਗਈ, ਅਤੇ ਮੇਰਾ ਦਿਮਾਗ ਦਾ ਜਦੋਂ ਦਾਤੀ ਵਿੱਚ ਆ ਗਈ ਨਾ, ਅਤੇ ਮੈਨੂੰ ਇਹਦੇ ਪਾਪਾ ਕਹਿੰਦਾ ਕਿ ਮੈਨੂੰ ਐਂ ਲੱਗਦਾ ਜਿਵੇਂ ਦਾਤੀ ਵਿੱਚ ਕੁਤਰੀ ਗਈ ਹੁੰਦੀ ਹੈ। ਮੈਂ ਕਿਹਾ ਮੈਨੂੰ ਮੈਂ ਵੀ ਭੁੱਲ ਗਈ ਕੱਢਣੀ ਦਾਤੀ। ਅਤੇ ਉਹ ਮੈਨੂੰ ਕਹਿੰਦਾ ਕਹਿੰਦਾ ਚੱਲ ਕੋਈ ਨਾ, ਉਹ ਕਹਿੰਦਾ ਮੈਂ ਉਹਨੇ ਮਸ਼ੀਨ ਉੱਥੇ ਹੀ ਰੋਕਤੀ ਰੋਕਤੀ ਅਤੇ ਇੰਨਾ ਕੁ ਦਸਤਾ ਜਦੋਂ ਵਿੱਚ ਉਹ ਦੂਜਾ ਨਹੀਂ ਇੰਨਾ ਦਸਤਾ ਵੱਢਿਆ ਗਿਆ ਇਹਦਾ, ਅਤੇ ਜਦੋਂ ਲੋਹੇ ਦੀ ਵਾਰੀ ਆ ਗਈ ਅਤੇ ਉਦੋਂ ਨੂੰ ਮਸ਼ੀਨ ਰੁਕ ਗਈ। ਜਦੋਂ ਮਸ਼ੀਨ ਰੁਕ ਗਈ ਅਤੇ ਉਦੋਂ ਬਾਅਦ ਵਿੱਚ ਅਸੀਂ ਦਾਦੀ ਪੋਤੇ ਨੇ ਦੋਨਾਂ ਨੇ ਵਿੱਚ ਰੰਗ ਜਿਹੜਾ ਸੀਗਾ ਵਿੱਚ ਉਹਦੇ ਉਹ ਕੱਢਿਆ ਵੀ, ਦੋਹਾਂ ਨੇ ਹੱਥ ਵੀ ਵਿੱਚ ਮਾਰਿਆ, ਸਾਨੂੰ ਇਹ ਆ ਦਾਤੀ ਨਹੀਂ ਹੱਥ ਲੱਗੀ ਗੀ ਜਮੀ। ਅਤੇ ਜਦੋਂ ਉਸ ਤੋਂ ਬਾਅਦ ਮੈਂ ਪਰਾਲੀ ਵੀ ਕੁਤਰੀ ਥੱਬਾ, ਅਤੇ ਮਗਰੋਂ ਅਸੀਂ ਨੈ ਹਰੇ ਕੁਤਰੇ, ਅਤੇ ਇਹ ਵਿੱਚ ਜਮਾ ਹੀ ਨਹੀਂ ਆਈ ਦਾਤੀ, ਜਮਾ ਆਵੇ ਲੋ ਉਵੇਂ ਵਿੱਚ ਪਈ ਆ। ਪਰਮੇਸ਼ਵਰ ਨੇ ਵੱਡਾ ਚਮਤਕਾਰ ਕੀਤਾ ਵੀ ਭੋਰਾ ਵੀ ਕਿਸੇ ਪਾਸੇ ਲੋਹਾ ਨਹੀਂ ਇਹਦੇ ਵਿੱਚੋਂ ਭੁਰਿਆ, ਜਿਵੇਂ ਵੀ ਹੈਗੀ ਦਾਤੀ ਉਵੇਂ ਸਾਬਤੀ। ਤੜਕੇ ਨੂੰ ਜਦੋਂ ਅਸੀਂ ਟੋਕੇ ਖੋਲ੍ਹੇ, ਮੇਰੇ ਮੁੰਡੇ ਨੇ ਮੇਰੇ ਕੱਢ ਕੇ ਦਾਤੀ ਹੱਥ 'ਤੇ ਧਰਤੀ, ਕਹਿੰਦਾ ਮੰਮੀ ਆਹ ਦਾਤੀ ਤਾਂ ਸੰਡੀਕੇਟ ਦੇ ਵਿੱਚ ਹੀ ਪਈ ਹੈ।
ਹਾਲੇਲੂਇਆ।
ਹਾਲੇਲੂਇਆ।
ਮਹਾਅਭਿਸ਼ੇਕ ਮਹਾਅਭਿਸ਼ੇਕ
ਮਹਾਅਭਿਸ਼ੇਕ ਆ ਗਿਆ, ਮਹਾਅਭਿਸ਼ੇਕ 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 ਆ ਗਿਆ।
ਹਾਲੇਲੂਇਆ।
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 ਹਾਲੇਲੂਇਆ। ਪਰਮੇਸ਼ਰ ਨੇ ਬਹੁਤ ਵੱਡਾ ਚਮਤਕਾਰ ਕੀਤਾ। ਮੈਂ ਡਰਦੀ ਸੀ ਵੀ ਅਸੀਂ ਪਹਿਲਾਂ ਜਿਹੜੇ ਪੱਠੇ ਕੁਤਰੇ ਸੀ ਉਹ ਅਸੀਂ ਪਾਸੇ ਕੱਢਤੇ ਸੀਗੇ, ਅਤੇ ਮੈਂ ਮਗਰੋਂ ਥਾਂ ਵੀ ਬੌਕਰ ਨਾਲ ਸੰਭਰ ਕੇ ਫੇਰ ਮੈਂ ਪੱਠੇ ਦੁਬਾਰੇ ਕੁਤਰੇ ਵੀ ਜੇ ਲੋਹਾ ਹੋਊਗਾ ਤਾਂ ਇਹਦੇ ਵਿੱਚ ਹੋਊਗਾ, ਅਤੇ ਜੇ ਆਹ ਪੱਠੇ ਅਸੀਂ ਨਿਖਾਰਸ ਪਾਵਾਂਗੇ। ਅਤੇ ਜਦੋਂ ਤੜਕੇ ਮੇਰੇ ਮੁੰਡੇ ਨੇ ਕੱਢੀ ਦਾਤੀ ਵਿੱਚੋਂ ਵੱਡੇ ਨੇ, ਮੈਨੂੰ ਕਹਿੰਦਾ ਮੰਮੀ ਦਾਤੀ ਤਾਂ ਇਹਦੇ ਵਿੱਚ ਹੀ ਪਈ ਸੀਗੀ। ਅਤੇ ਸਾਡੇ ਦੋਨਾਂ ਦਾਦੀ ਦਾਦੀ ਪੋਤੇ ਦੇ ਵੱਡੇ ਮੁੰਡੇ ਨੇ ਵੀ ਹੱਥ ਮਾਰਿਆ, ਮੈਂ ਵੀ ਮਾਰ ਕੇ ਵੇਖਿਆ, ਸਾਨੂੰ ਦੋਨਾਂ ਨੇ ਹੱਥ ਨਹੀਂ ਲੱਗੀ ਦਾਤੀ। ਅਤੇ ਤੜਕੇ ਉਹਨੇ ਮਾਨਤੀ ਜਦੋਂ ਟੋਕੇ ਖੋਲ੍ਹਣ ਲੱਗਾ, ਮਾਨਤੀ ਵਿੱਚੋਂ ਚੱਕ ਕੇ ਮੇਰੇ ਹੱਥ ਧਰਤੀ। ਮੈਂ ਪਰਮੇਸ਼ਵਰ ਦਾ ਅਤੇ ਰੱਬ ਦੇ ਦਾਸ ਦਾਸੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਹਾਲੇਲੂਇਆ।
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 ਦੂਸਰੀ ਗਵਾਹੀ ਮੇਰੀ, ਅਸੀਂ ਜੋ ਪਿਛਲੇ ਐਤਵਾਰ ਅਸੀਂ ਪ੍ਰਭੂ ਦਾ ਪੱਚੀ ਦਸੰਬਰ ਮਨਾਇਆ ਸੀਗਾ।
ਮੈਂ ਪਰਮੇਸ਼ਵਰ ਦੇ ਅੱਗੇ ਮੈਂ ਦੁਆ ਕਰਦੀ ਹੁੰਦੀ ਸੀ ਜਦੋਂ ਵੀ ਮੈਨੂੰ ਮੈਨੂੰ ਲੱਗਦਾ ਸੀਗਾ ਵੀ ਮੈਨੂੰ ਮੇਰੇ ਨਾਲ ਘਰੋਂ ਕਿਸੇ ਦਾ ਕੋਈ ਸੰਯੋਗ ਨਹੀਂ ਗਾ ਅਤੇ ਵੀ ਮੇਰੇ ਨਾਲ ਬਾਹਰ ਮੇਰੀ ਕਲੀਸਿਆ ਮੇਰੇ ਜਿਵੇਂ ਮੇਰੇ ਨਾਲ ਜੁੜੂਗੀ, ਪਰਮੇਸ਼ਰ ਆਪ ਹੀ ਬਰਕਤਾਂ ਦੇਊਗਾ। ਮੈਂ ਭੈਣਾਂ ਭਰਾਵਾਂ ਵਾਸਤੇ, ਸਾਰਿਆਂ ਵਾਸਤੇ ਮੈਂ ਦੁਆ ਕਰਦੀ, ਦੁਆ ਤਾਂ ਮੈਂ ਹੁਣ ਵੀ ਕਰਦੀ ਰਹਿੰਦੀ। ਮੇਰੀ ਰੱਬ ਨੇ ਮੈਨੂੰ ਡਿਊਟੀ ਦਿੱਤੀ ਹੈ ਤਾਂ ਕਰਨ ਨੂੰ ਹੀ ਪੈਣੀ ਹੈ, ਕਰਨ ਨੂੰ ਹੀ ਆ। ਅਤੇ ਮੈਂ ਪਰਮੇਸ਼ਰ ਨੂੰ ਅੱਗੇ ਦੁਆ ਕਰਦੀ ਹੁੰਦੀ ਸੀ ਵੀ ਪ੍ਰਭੂ, ਤੂੰ ਕਹਿੰਦਾ ਆਪਦੀਆਂ ਚਿੰਤਾਵਾਂ ਬੋਝ ਮੇਰੇ ਉੱਤੇ ਸੁੱਟ, ਮੈਂ ਤੇਰਾ ਫਿਕਰ ਕਰਨ ਵਾਲਾ ਪਰਮੇਸ਼ਰ, ਵਾਅਦਿਆਂ ਦਾ ਸੱਚਾ ਅਤੇ ਵਫਾਦਾਰ ਪਿਤਾ ਹੈ। ਪ੍ਰਭੂ, ਮੈਂ ਆਪਣੇ ਦਿਲ ਦੀਆਂ ਚਿੰਤਾਵਾਂ ਬੋਝ ਮੈਂ ਤੈਨੂੰ ਦਿੰਦੀ ਹਾਂ, ਮੇਰੇ ਜੋ ਪ੍ਰਬੰਧ ਵਿੱਢਿਆ ਤੇਰੀ ਦਇਆ ਦੇ ਨਾਲ ਸਿਰੇ ਲੱਗਣਾ, ਤੂੰ ਹੀ ਕਰਾਉਣਾ ਜੋ ਕਰਾਉਣਾ। ਕੋਈ ਮੇਰੀ ਬੰਦਗੀ ਦੇ ਵਿੱਚ ਸਾਰੇ ਪਿੰਡ ਨੇ ਬੰਦਗੀ ਵੇਖੀ ਆ, ਪੂਰੀ ਵਧੀਆ ਖੁਸ਼ੀਆਂ ਤੇ ਚਾਵਾਂ ਦੇ ਨਾਲ ਪ੍ਰਭੂ ਦਾ ਜਸੂ ਜਨਮ ਦਿਨ ਮਨਾਇਆ ਸੀ। ਮੈਂ ਪ੍ਰਭੂ ਦਾ।